ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਭਾਜੀ ਉਹਨਾਂ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਚਾਟੀ, ਸੌਰੀ, ਪਿੰਡ ਚ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਪਿੰਡ ਝਾਮਕੇ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਟੋਟਲ ਛੇ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਛੇ ਹੀ ਮੱਝਾਂ ਜਿਹੜੀਆਂ ਸੂਈਆਂ ਸੂਈਆਂ ਹੋਣਗੀਆਂ, ਇਹਨਾਂ ਦੇ ਵਿੱਚ ਇੱਕ ਮੱਝ ਬੱਚੇ ਵਾਲੀ ਹੋਊਗੀ ਜੀ। ਰੇਟ ਦੀ ਗੱਲ ਕਰ ਲਈਏ ਦੋਸਤੋ, ਅੜਤਾਲੀ ਹਜ਼ਾਰ ਰੁਪਏ ਤੋਂ ਲੈ ਕੇ ਤੇ ਸੱਤਰ ਹਜ਼ਾਰ ਤੱਕ ਜੀ, ਸੱਤਰ ਹਜ਼ਾਰ ਤੱਕ ਅੱਜ ਦੀ ਵੀਡੀਓ ਦੇ ਵਿੱਚ ਰੇਟ ਹੋਣਗੇ ਇਹਨਾਂ ਮੱਝਾਂ ਦੇ। ਪ੍ਰੋਪਰ ਡਿਟੇਲ ਸਾਰੀ ਆਪਾਂ ਬਾਈ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ ਗੁਰਵਰਿਆਮ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਜੀ। ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ। ਹੋਰ ਜੀ,
ਤੇ ਨਾਲ ਨਵੇਂ ਸਾਲ ਦੀਆਂ ਸਾਰੇ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਹਾਂਜੀ ਹਾਂਜੀ, ਇਹੋ ਹੀ ਆਪਾਂ ਮਹਾਰਾਜ ਅਗਾੜੀ ਅਰਦਾਸ ਕਰਦੇ ਆਂ ਵੀ ਚਲੋ ਮਹਾਰਾਜ ਵੱਧ ਤੋਂ ਵੱਧ ਮਿਹਨਤ ਕਰਨ ਸਾਰੇ ਭੈਣ ਭਰਾ, ਤੇ ਮਿਹਨਤ ਦਾ ਫਲ ਮਿੱਠਾ ਜੀ।
ਹਾਂਜੀ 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 ਠੀਕ ਹੈ ਜੀ।
ਤੇ ਬਾਕੀ ਹਰ ਵਾਰੀ ਇਹੋ ਬੇਨਤੀ ਹੈ ਵੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖਿਆ ਕਰੋ, ਪਸੰਦ ਕਰਕੇ ਫਿਰ ਸਾਈ ਬਿਆਨਾ ਪਾਓ।
ਜੀ। ਠੀਕ ਹੈ ਜੀ।
ਤੇ ਪਹਿਲੀ ਗੱਲ ਤੇ ਘਰੇ ਆਓ, ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਖੜੋ ਜੀ।
ਹਾਂਜੀ, ਤਸੱਲੀ ਕਰੋ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਐਡਰੈਸ ਵੀ ਇੱਕ ਵਾਰ ਬੋਲ ਦਿਓ ਜੀ।
ਹਾਂ, ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ ਜੀ।
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਜੀ।
ਦੂਜਾ ਨੰਬਰ ਜੇ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਜੀ।
ਜੇ ਕਿਸੇ ਦਾ ਫੋਨ ਨਹੀਂ ਕਿਸੇ ਵੇਲੇ ਚੁੱਕਦੇ, ਪਹਿਲੀ ਗੱਲ ਤਾਂ ਚੁੱਕੀਦਾ ਤੇ WhatsApp ਤੇ ਮੈਸੇਜ ਕਰੇ, ਉਸੇ ਵੇਲੇ ਸਾਰੀ ਇਨਫੋਰਮੇਸ਼ਨ ਆ ਜੂਗੀ।
ਹੂੰ ਠੀਕ ਹੈ ਜੀ।
ਹਾਂਜੀ।
ਅੱਛਾ ਵਰਿਆਮ ਸਿੰਘ ਜੀ, ਅੱਜ ਆਪਣੇ ਕੋਲ ਟੋਟਲ ਛੇ ਨਗ ਮੱਝਾਂ ਨੇ।
ਛੇ ਨਗ ਆ ਜੀ, ਇੱਕ ਬੱਚੇ ਵਾਲੀ ਆ, ਇੱਕ ਤੋਕੜ ਗੱਭਣ ਆ, ਚਾਰ ਬਿਨਾਂ ਬੱਚਿਆਂ ਤੋਂ।
ਹਾਂ ਤੇ ਹਾਂਜੀ, ਚਾਰ ਬਿਨਾਂ ਬੱਚੇ ਤੋਂ ਹਨ।
ਜਿੱਦਾਂ ਜਿੱਦਾਂ ਜਿੰਨੇ ਚਿਰ ਦੀਆਂ ਸੂਈਆਂ ਵਾ, ਜੋ ਡਿਟੇਲ ਆਪਾਂ ਨੂੰ ਦੱਸੀ ਆ ਘਰ ਵਾਲਿਆਂ, ਉਹ ਦੇ ਦੇਣੀ ਆਪਾਂ, ਤੇ ਆਪਦਾ ਅਗਲਾ ਵੇਖ ਕੇ ਤਸੱਲੀ ਕਰਕੇ ਖੜੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਠੀਕ। ਲਓ ਜੀ ਦੋਸਤੋ, ਅੱਜ ਦੀ ਵੀਡੀਓ 'ਚ ਇੱਕ ਤੋਕੜ ਗੱਭਣ ਮੱਝ ਵੀ ਕਨਫਰਮ ਚੈੱਕ ਪਾਸ ਹੋਊਗੀ, ਵੇਟ ਕਰਿਓ।
ਹਾਂਜੀ, ਵੱਡੀ ਮਹੀਂ ਹੈ ਜੀ ਤੋਕੜ ਗੱਭਣ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਓ ਜੀ ਸ਼ੁਰੂ ਕਰ ਲਈਏ ਪਹਿਲਾਂ ਇੱਕ ਨੰਬਰ ਤੋਂ
ਇਹ ਭਾਜੀ ਸੂਆ ਪਹਿਲਾ ਝੋਟੀ ਦਾ, ਦੂਜਾ ਵਾਲੇ, ਤੀਜਾ ਵਾਲੇ, ਕੋ ਦਸਵਾਂ ਵਾਲੇ, ਆਪਦੀ ਸਮਝ ਵੇਖ ਕੇ ਮੁੜ ਕੇ ਆਂਦੇ ਵਪਾਰੀ ਤੀਜੇ ਸੂਏ ਤੇ ਟੱਪਣ ਨਹੀਂ ਦਿੰਦੇ, ਹੈ ਕਿ ਨਹੀਂ ਗੱਲ?
ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ
ਆਪਾਂ ਨੂੰ ਇਸ ਗੱਲ ਦਾ ਕੋਈ ਪਾਲਾ ਨਹੀਂ, ਆਪਦੀ ਸਮਝ ਵੇਖ ਕੇ। ਜਿਹੜਾ ਪਹਿਲੀ ਵਾਰੀ ਮੈਂ ਲੈਣ ਲੈਣ ਆਉਂਦੇ ਆ, ਨਾਲ ਬੰਦੇ ਨੂੰ ਲੈ ਆਵੇ, ਪਿੰਡੋਂ ਪੁੱਛ ਕੇ ਫਿਰ ਮੈਂ ਲਵੇ ਆਪਣੇ ਨੂੰ, ਤਸੱਲੀ ਕਰੇ, ਪਿੰਡੋਂ ਪੁੱਛ ਲੈ ਬੰਦੇ ਕਿੱਦਾਂ ਦੇ, ਜੇ ਕੋਈ ਆਪ ਠੱਗ ਗਿਆ ਤੇ ਬੇਸ਼ੱਕ ਨਾ ਮੈਂ ਨਾਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਆਓ ਚਲੋ ਆਪਣੀ ਤਸੱਲੀ ਕਰਾ ਕਰਕੇ ਆਵੇ ਹੈ ਨਾ ਜੀ। ਹਾਂ ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਜ਼ਾਰ ਵੇਖ ਕੇ ਦੋ ਦਿਨ ਫਿਰ ਆਪਣੇ ਤੋਂ ਆਵੇ, ਆਪਣੀ ਮੈਂ ਬਾਜ਼ਾਰ ਨਾਲੋਂ ਦਸ ਹਜ਼ਾਰ ਸਸਤੀ ਹੋਊਗੀ।
ਠੀਕ ਹੈ ਜੀ। ਅੱਛਾ ਤੇ ਬਾਈ ਜੀ ਇਹ ਦੁੱਧ ਕਿੰਨਾ ਜੀ?
ਹਾਂਜੀ ਹਾਂਜੀ। ਦੁੱਧ ਦੇ ਥੱਲੇ ਹੈਗਾ ਜੀ ਸੱਤ ਲੀਟਰ।
ਜੀ।
ਆਪਾਂ ਛੇ ਕਹਿ ਕੇ ਦੇਣੀ ਹੈ।
ਬੱਚਾ ਹੈਗਾ ਜੀ ਇਹਦਾ?
ਹਾਂਜੀ, ਨਹੀਂ ਬੱਚਾ ਨਹੀਂ ਹੈਗਾ ਜੀ, ਬੱਚੇ ਤੋਂ ਬਿਨਾਂ ਆ ਪਹਾੜੇ ਤੇ ਮਿਲਦੀ ਆ।
ਇਹਦਾ ਬੱਚਾ ਹੈਗਾ ਜੀ? ਅੱਛਾ ਜੀ, ਪਹਾੜੇ ਤੇ ਮਿਲਦੀ ਹੈ ਨਾ ਜੀ। ਛੇ ਕਿਲੋ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲਿਆ ਹੈ ਨਾ ਜੀ।
ਹਾਂਜੀ, ਦੁੱਧ ਸੱਤ ਹੀ ਆ, ਛੇ ਲਾਵੇ ਕੋਈ। ਬਾਕੀ ਆਪਾਂ ਮੁੱਲ ਸੂਈ ਮਹੀਂ ਹੈਗੀ ਜੇ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ ਬਣੀ, ਉਹਨਾਂ ਦੱਸੀ ਆ।
ਜੀ
ਮੁੜ ਕੇ ਕੋਈ ਭੈਣ ਭਰਾ ਆਖਦੇ ਨੇ ਸਾਰੀਆਂ ਬਣੀਆਂ। ਜੇ ਮੰਨ ਲਓ ਆਪਾਂ ਮਹੀਨੇ ਦੀ ਸੂਈ ਕਿਸੇ ਨੂੰ ਕਹਿ ਕੇ ਦੇ ਦਿੰਦੇ, ਅਗਲੇ ਦਾ ਡੰਗਰ ਗੱਭਣ ਹੋਵੇ, ਵੰਡ ਵੱਧ ਪਾ ਦੇ, ਮੰਨ ਲਓ ਅਗਲੇ ਦਾ ਨੁਕਸਾਨ ਹੋ ਜਾਏ ਤੇ ਫਿਰ ਅਗਲਾ ਆਖਦਾ ਵਾ ਵੀ ਮੈਨੂੰ ਦੱਸਿਆ ਨਹੀਂ।
ਹਾਂ, ਨਹੀਂ ਜਿਹੜੀ ਚੀਜ਼ ਸਚਾਈ ਹੈ ਉਹ ਦੱਸ ਦੇਣੀ ਚਾਹੀਦੀ ਹੈ ਨਾ ਜੀ।
ਹਾਂਜੀ, ਆਪਾਂ ਅਗਲੇ ਨੂੰ ਦੱਸਤਾ ਆ ਗਾੜੀ ਅਗਲਾ ਆਪਦੀ ਮੰਨ ਲਓ ਵੰਡ ਆਪਦੀ ਸਮਝਣਾ ਪਾ ਲੇ।
ਹਾਂ ਠੀਕ ਹੈ ਜੀ, ਠੀਕ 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 ਹੈ ਜੀ।
ਹਾਂਜੀ ਹਾਂਜੀ, ਬਣੀ ਮੰਨ ਲਓ ਡੰਗਰ ਅਗਲੇ ਨੇ ਤਕਰੀਬਨ ਘਰ ਵਾਲੇ ਆਪਦਾ ਬਣਾਇਆ ਹੀ ਹੁੰਦਾ, ਕਈ ਵਾਰੀ ਡੰਗਰ ਪਹਿਲੇ ਬਣੇ ਵੀ ਨਿਕਲ ਆਉਂਦੇ ਆ।
ਹਾਂਜੀ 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 ਜੀ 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 ਹਾਂਜੀ ਹਾਂਜੀ ਹਾਂਜੀ
ਤੇ ਚਲੋ ਇਹ ਆ ਵੀ ਬਣੀ ਹੈਗੀ ਜੇ ਕੋਈ ਵੀਹ ਪੰਜੀ ਦਿਨਾਂ ਦੀ ਮਹੀਨੇ ਦੀ, ਆਪਾਂ ਕੋਈ ਗਰੰਟੀ ਨਹੀਂ ਦੇਣੀ, ਆਪਾਂ ਮੁੱਲ ਹੀ ਦੁੱਧ ਵਾਲਾ ਕਰਨਾ, ਬੰਨ ਵਾਲੇ ਬੰਨੇ ਆਪਾਂ ਗਏ ਹੀ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹਦੀ ਭਾਜੀ ਜਾਇਜ਼ ਹੀ ਆ ਬਿਲਕੁਲ।
ਤੇ ਕਿੰਨੇ ਚ ਪਹੁੰਚ ਕਰਨੀ ਜੀ? ਅੱਜ ਨਵੇਂ ਸਾਲ ਦਾ ਪਹਿਲਾ ਦਿਨ ਜੀ,
ਹਾਂਜੀ,
ਅੱਜ ਮੁੱਲ ਉੜਦੀਆਂ ਵਾਲੇ।
ਇਹਦੀ ਕਰ ਦਈਏ ਸੱਤਰ ਚ ਪਹੁੰਚ। ਹਾਂਜੀ, ਜੈਸ ਨੋ ਜੀ ਤਰਵੰਜਾ ਹਜ਼ਾਰ ਚ ਪਹੁੰਚ, ਸੌ ਕਿਲੋਮੀਟਰ ਤੱਕ।
ਹਾਂ ਜੈਸ ਨੋ ਜੈਸ ਨੋ ਜੀ। ਵੇਖਿਆ ਜੀ, ਸੂਤਰ ਆ ਗਿਆ ਦੇਖਾ।
ਹਾਂ, ਗੱਡੀ ਕੋ ਆਪਦੀ ਲੈ ਉਹ ਤੇ ਪੂਰੇ ਪੰਜਾਹ ਹਜ਼ਾਰ ਦੀ ਝੋਟੀ।
ਠੀਕ ਹੈ ਜੀ, ਪੂਰੇ ਪੰਜਾਹ ਹਜ਼ਾਰ ਦੀ ਹੈ ਨਾ ਜੀ।
ਹਾਂਜੀ ਹਾਂਜੀ
ਲਓ ਜੀ, ਨਵੇਂ ਸਾਲ ਦੀ ਇਹ ਪਹਿਲੀ ਆਫਰ ਜੀ, ਤਰਵੰਜਾ ਹਜ਼ਾਰ ਰੁਪਏ ਦੀ ਸੌ ਕਿਲੋਮੀਟਰ ਤੱਕ ਦੀ ਪਹੁੰਚ, ਛੇ ਕਿਲੋ ਮੰਨ ਕੇ ਸੌਦਾ ਕਰ ਲੈ।
ਹਾਂਜੀ ਹਾਂਜੀ ਹਾਂਜੀ। ਦੁੱਧ ਭਾਜੀ ਸੱਤ ਆ, ਕੋਈ ਛੇ ਵਾਲੇ। ਹਾਂਜੀ ਹਾਂਜੀ, ਮਿਲਦੀ ਪਹਾੜੇ ਤੇ, ਚਾਰ ਦੰਦ ਜੀ ਮੂੰਹ।
ਚਾਰ ਦੰਦ ਦੇ ਮੂੰਹ ਜੀ। ਠੀਕ ਹੈ ਜੀ। ਲਓ ਜੀ, ਸੂਆ ਪਹਿਲਾ, ਚਾਰ ਦੰਦ, ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ, ਛੇ ਕਿਲੋ ਦੁੱਧ ਮੌਜੂਦਾ ਤਿਆਰ
ਬਾਕੀ ਆਪਦੀ ਸਮਝ ਵੇਖੇ ਭੈਣ ਭਰਾ ਕੋਈ, ਤੇ ਬੇਨਤੀ ਹੱਥ ਜੋੜ ਕੇ ਹੋਏ ਆ ਵੀ ਤਸੱਲੀ ਕਰਕੇ ਖੜੋ।
ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਜੇ ਕੋਈ ਦੋਸਤੋ ਵੀਰ ਗੱਡੀ ਆਪਣੀ ਲੈਂਦਾ ਤੇ ਤੁਹਾਨੂੰ ਪੂਰੇ ਪੰਜਾਹ ਹਜ਼ਾਰ ਦੇ ਵਿੱਚ ਇਹ ਮੱਝ ਮਿਲ ਜਾਣੀ ਜੀ ਇਸ ਫਾਰਮ ਤੋਂ, ਪਰ ਇਹੋ ਜਿਹੀਆਂ ਮੱਝਾਂ ਮਿਲਦੀਆਂ ਨਹੀਂ ਜੀ ਕਿਤੇ ਬਾਹਰ।
ਭਾਜੀ ਬਿੱਲੀ ਮਣਕੀ ਅੱਖ ਜੇ, ਇਧਰ ਦੇਖੋ, ਆ ਵੇਖੋ ਬਿੱਲੀ ਅੱਖ।
ਲਓ ਜੀ, ਕਰਿਓ ਚੈੱਕ। ਆ ਵੇਖੋ ਜੀ, ਦੋਨੋਂ ਅੱਖਾਂ ਬਿੱਲੀਆਂ ਮਣਕੀਆਂ ਦੋਸਤੋ, ਕਰੋ ਚੈੱਕ ਜੀ।
ਹਾਂਜੀ ਹਾਂਜੀ,
ਕੱਦ ਕਾਠ ਸੋਹਣਾ ਝੋਟੀ ਦਾ, ਨਵਾਏ ਨਹੀਂ ਪਸ਼ੂ, ਤੁਸੀਂ ਮੌਸਮ ਵੇਖ ਲਓ, ਬਿਲਕੁਲ ਅੱਜ ਮੀਂਹ ਵਾਲਾ ਵਾ।
ਉਹ ਨਹੀਂ ਜੀ, ਆ ਹੁਣ ਵੀਡੀਓ ਬਣਾਉਣੀ ਕਰਕੇ ਨਹੀਂ ਤੇ ਆਪਾਂ ਤੱਪੜ ਹੀ ਨਹੀਂ ਚੁੱਕਦੇ ਸਾਰੀ ਦਿਹਾੜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਕਿਉਂਕਿ ਮੌਸਮ ਠੰਡਾ ਵਾ ਨਾ, ਇੱਕ ਬਾਹਰ ਬਾਰਿਸ਼ ਵੀ ਮੜੀ ਮੜੀ ਹੋਣ ਡਈ ਹੈ
ਜਿਹੜੀ ਭਾਜੀ ਠੰਡ ਆ ਨਾ, ਉਹ ਭੁੱਖ ਨੂੰ ਮਾਰੀ ਆ।
ਜੀ। ਜੀ ਆ ਲਓ ਜੀ, ਕਰਿਓ ਚੈੱਕ ਦੋਸਤੋ, ਨਿਖੜਵੇਂ ਚਾਰੇ ਥਣ ਗੈਪ ਦੇ ਵਿੱਚ, ਨਿੱਕਾ ਜਿਹਾ ਮੁੱਲ।
ਹਾਂਜੀ ਹਾਂਜੀ, ਮੈਂ ਨਾ ਜੀ ਛੋਟੇ ਜਿਹੇ ਭਾਅ ਤੋਂ ਸ਼ੁਰੂਆਤ ਕੀਤੀ ਆਪਾਂ।
ਹਾਂਜੀ ਹਾਂਜੀ ਹਾਂਜੀ, ਸ਼ੁਰੂਆਤ ਚੰਗੇ ਭਾਅ ਤੋਂ ਛੋਟੇ ਤੋਂ ਹੋਈ ਹੈ।
ਹਾਂਜੀ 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 ਹਾਂਜੀ,
ਇਹ ਤੋਂ ਅੱਗੇ ਆਓ ਜੀ, ਮੱਝ ਦੋ ਵਾਰ ਨੰਬਰ ਪਰ ਦੱਸੋ ਜੀ।
ਇਹ ਭਾਜੀ ਸਿੰਗ ਥੋੜਾ ਜਿਹਾ ਜੇ ਖੁੱਲਾ ਮਹੀਂ ਦਾ, ਜੇ ਸਿੰਗ ਤੋਂ ਵੇਖੋ ਤੇ ਭਾਵੇਂ ਕੋ ਦਸਵੇਂ ਸੂਏ ਲਾ ਲੇ, ਤੇ ਸਰੀਰ ਪੱਖੋਂ ਮਹੀਂ ਵੇਖੋ ਦੂਜੇ ਸੂਏ ਤੋਂ ਵੱਧ ਨਹੀਂ ਹੈਗੀ।
ਜੀ ਠੀਕ ਹੈ ਜੀ। ਬੈਕ ਸਾਈਡ ਤੋਂ ਸੂਆ ਨਹੀਂ ਜੱਜਮੈਂਟ ਕਰਾਉਂਦੀ ਤੇ ਸਿੰਗਾਂ ਵਾਲੇ ਪਾਸੋਂ ਥੋੜਾ ਜਿਹਾ ਵੇਖ ਲਓ ਨਾ ਜੀ, ਕਨਫਰਮ ਤੁਸੀਂ ਕਰ ਲਿਓ।
ਹਾਂ ਭਾਜੀ ਤਾਜੀ ਸੂਈ ਜੇ ਮਹੀਂ, ਤੇ ਬੱਚਾ ਇਹਦਾ ਮਰ ਗਿਆ ਤੇ ਬੂਛੀ ਜੀ।
ਠੀਕ ਹੈ ਜੀ। ਅੱਛਾ, ਬੂਸ਼ੀ ਤੇ ਮਿਲਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਹਾਂ, ਤੇ ਸੂਈ ਨੂੰ ਇਹਨੂੰ ਹੋਏ ਜੇ।
ਹਾਂ ਠੀਕ ਹੈ ਜੀ। ਆ ਬੂਸ਼ੀ ਹੈਗੀ ਜੀ।
ਹਾਂਜੀ ਹੈਗੀ ਆ ਜੀ
ਲਓ ਜੀ, ਕਰਿਓ ਚੈੱਕ ਜੀ।
ਕੋਈ ਵੀਹ ਪੱਚੀ ਦੇ।
ਆ ਲਓ ਜੀ, ਆ ਬੂਸ਼ੀ ਬਣਾਈ ਹੋਈ ਹੈ ਭਾਈ ਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਬੂਸ਼ੀ ਤੇ ਮਿਲਦੀ, ਗਾੜੀ ਰੱਖ ਕੇ ਇਦਾਂ ਮਿਲ ਪੈਂਦੀ ਹੈ ਨਾ।
ਬੂਛੀ ਤੇ ਮਿਲਦੀ ਆ ਜੀ, ਪਹਾੜੇ ਤੇ ਮਿਲਦੀ ਆ।
ਠੀਕ ਹੈ ਜੀ, ਆਓ ਜੀ ਇੱਧਰ।
ਹਾਂਜੀ, ਬਣੀ ਹੈਗੀ ਆ।
ਅੱਛਾ ਜੀ, ਠੀਕ ਹੈ ਜੀ। ਵੀਡੀਓ ਬਾਈ ਨੇ ਬਣਾਈ ਆ ਬੱਚੇ ਦੀ, ਜੇ ਕਿਸੇ ਵੀਰ ਭੈਣ ਭਰਾ ਨੇ ਪ੍ਰੂਫ ਲੈਣਾ ਉਹ ਤੇ ਪ੍ਰੂਫ ਦੇ ਦੂਗਾ ਬਾਈ।
ਹਾਂਜੀ ਹਾਂਜੀ ਹਾਂਜੀ, ਜਦੋਂ ਬੱਚਾ ਮੈਂ ਨਾ ਜਦੋਂ ਬੱਚਾ ਜੀਂਦਾ ਜਾਗਦਾ ਉਦੋਂ ਦੀ ਵੀ ਵੀਡੀਓ ਆਪਣੇ ਨਾਲ ਹੈਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹ ਵਰਿਆ ਮੈਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਦੱਸਿਆ?
ਸੂਈ ਨੂੰ ਭਾਜੀ ਇੱਥੇ ਕੀ ਆ ਕੋਈ ਮਹੀਨਾ ਆਇਆ ਜੀ ਵੱਧ ਤੋਂ।
ਅੱਛਾ, ਮਹੀਨੇ ਦਾ ਟਾਈਮ ਹੋਇਆ ਹੈ।
ਆਪਾਂ ਜਿਹੜੀ ਨੂੰ ਨਹੀਂ ਭਾਜੀ, ਆਪਾਂ ਨੂੰ ਜਿਹਦਾ ਨਹੀਂ ਜਿੱਦਾਂ ਦੱਸਿਆ ਆਪਾਂ ਉਦਾਂ ਦੱਸਣਾ, ਜਿਹਦਾ ਆਪਾਂ ਨੂੰ ਪਤਾ ਨਾ ਉਹ ਆਪਾਂ ਦੱਸਾਂਗੇ ਭੈਣ ਭਰਾਵਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ, ਮੁੜ ਕੇ ਦੱਸਾਂ ਬੁਰੇ ਲੱਗੀਦਾ ਭਾਜੀ।
ਹਾਂਜੀ, ਨਹੀਂ ਇਹ ਗੱਲ ਵਧੀਆ ਵਧੀਆ ਹਾਂ ਠੀਕ ਹੈ ਜੀ,
ਇਹ ਜਿਹੜੀ ਮਹੀਂ ਆ ਮੰਨ ਲਓ ਮੈਲਾ ਮਾਰਨ ਦਈ ਹੁਣ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਜੀ?
ਦੁੱਧ ਭਾਜੀ ਅੱਠ ਲੀਟਰ ਹੈ ਇਸ ਲਈ।
ਅੱਠ ਲੀਟਰ ਹੈ ਨਾ ਜੀ, ਸੱਤ ਮੰਨ ਕੇ ਸੌਦਾ ਕਰ ਲਏ ਕੋਈ।
ਹਾਂ, ਅੱਠ ਜਾਂ ਕੋ ਸੱਤ ਲੱਗ। ਹਾਂਜੀ ਹਾਂਜੀ ਹਾਂ।
ਹਾਂਜੀ, ਤੇ ਇਹਦੀ ਕਿੰਨੇ ਚ ਪਹੁੰਚ ਕਰ ਲੈਣੀ?
ਇਹਦੀ ਭਾਜੀ ਜੇ ਤੇ ਚਲੋ ਬੱਚਾ ਹੁੰਦਾ ਫਿਰ ਤਾਂ ਤੁਹਾਨੂੰ ਪਤਾ ਬਾਹਰ ਜਾਣੀ ਸੀ ਸੱਠੋਂ ਵਾਵਾ, ਤੇ ਹੁਣ ਆਪਾਂ ਚੱਲ ਜਾਇਜ਼ ਕਰ ਦਿੰਨੇ ਆ।
ਜੀ ਜੀ ਹਾਂਜੀ
ਇਹਦੀ ਜੈਸਨ ਵਾਲਾ ਕੰਮ ਹੀ ਕਰੀਏ,
ਜੀ,
ਪੂਰੇ ਉਨਾਹਠ ਹਜ਼ਾਰ ਦੇ ਵਿੱਚ ਪਹੁੰਚ।
ਉਨਾਹਠ ਹਜ਼ਾਰ, ਇੱਕ ਘੱਟ ਸੱਠ ਹਜ਼ਾਰ ਦੇ ਵਿੱਚ ਪਹੁੰਚਦੀ ਹੈ ਨਾ ਜੀ।
ਹਾਂਜੀ ਹਾਂ, ਗੱਡੀ ਕੋ ਆਪਦੀ ਲੈ ਛਪੰਜਾ ਹਜ਼ਾਰ ਦੀ।
ਛਪੰਜਾ ਹਜ਼ਾਰ ਦੀ ਮੱਝ ਮਿਲ ਰਹੀ ਹੈ ਜੀ।
ਹਾਂਜੀ, ਤੁਹਾਨੂੰ ਮੈਂ ਵਿਖਾਉਣਾ ਜੇ ਖਾਣ ਚੱਡੇ ਦੀ ਤੇ ਬਹੁਤੀ ਜ਼ਿਆਦਾ ਕੋਰੀ ਆ ਤੇ।
ਲਓ ਜੀ ਕਰੋ ਚੈੱਕ। ਠੀਕ ਹੈ ਜੀ, ਲਓ ਜੀ ਦੋਸਤੋ ਕਰਿਓ ਚੈੱਕ। ਸੂਆ ਦੂਜਾ ਮੰਨ ਲੇ ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ।
ਹਾਂਜੀ,
ਇੱਕ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਦੁੱਧ ਅੱਠ ਕਿਲੋ ਸੱਤ ਮੰਨ ਕੇ ਕੋਈ ਸੌਦਾ ਕਰ ਲੇ।
ਸਿਰਫ ਸਿਰਫ ਸਿੰਗ ਹੀ ਖੁੱਲਾ ਜੇ, ਬਾਕੀ ਸਾਰੇ ਕੰਮਾਂ ਦੀ ਸੱਚਿਆਰੀ ਆ।
ਠੀਕ ਹੈ, ਲਓ ਜੀ ਕਰਿਓ ਚੈੱਕ। ਸਿੰਘ ਤਾਂ ਚਲੋ ਜੀ ਜੋ ਚੀਜ਼ ਕੁਦਰਤ ਨੇ ਲਾਈ ਉਹ ਅਸੀਂ ਉਹਦੇ ਇੱਕ ਪਹਿਲਾਂ ਮੈਂ ਦੀ ਵੀਡੀਓ ਬਣਾਈ, ਉਹਦੇ ਸਿੰਗ ਬਹੁਤ ਖੁੱਲੇ, ਉਹਦੇ ਨਾਲ ਖੁੱਲੇ ਤੇ ਉਹ ਸੂਆ ਪਹਿਲਾਂ ਉਹਦਾ।
ਆਏ ਨਾ। ਹਾਂਜੀ ਹਾਂਜੀ ਹਾਂਜੀ, ਦੱਸਾਂ ਗੱਲ ਕੀ, ਬਾਕੀ ਆਪਾਂ ਨੂੰ ਨਹੀਂ ਕੋਈ ਭਾਵੇਂ ਦਸਵੇਂ ਸੂਏ ਲਾ ਲੇ ਕੋਈ, ਮੂੰਹ ਫੜ ਕੇ ਵੇਖੇ ਦੰਦ ਮਹੀਂ ਦੇ ਝੋਟੀਆਂ ਵਰਗੇ ਆ, ਸਾਰਾ ਕੁਛ ਆ, ਛਾਲ ਮਾਰ ਕੇ ਉੱਠਦੀ।
ਠੀਕ ਹੈ ਜੀ, ਠੀਕ ਹੈ ਜੀ। ਬੈਕ ਸਾਈਡ ਤੋਂ ਜੇ ਵੇਖੀਏ ਨਾ ਪਿੱਠ ਪੁੜੇ ਵਾਲੇ ਪਾਸੇ ਤੋਂ ਝੋਟੇ ਸੂਆ ਮਤਲਬ ਝੋਟੀਆਂ ਵਾਲੇ ਵਿਖਾਉਂਦੀ ਹੈ, ਤਰ੍ਹਾਂ ਦੀ ਜਜਮੈਂਟ ਕਰਦੀ ਹੈ ਨਾ।
ਹਾਂਜੀ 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 ਹਾਂਜੀ।
ਲਓ ਜੀ,
ਅਠਵੰਜਾ ਆਪਣਾ ਉਨਾਹਠ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲੈ ਛਪੰਜਾ ਹਜ਼ਾਰ।
ਹਾਂਜੀ, ਛਪੰਜਾ ਹਜ਼ਾਰ, ਛੋਟੇ ਛੋਟੇ ਮੁੱਲ ਅੱਜ ਕੱਲ੍ਹ ਬਿਲਕੁਲ ਨਿੱਕੇ ਨਿੱਕੇ।
ਹਾਂਜੀ ਹਾਂਜੀ, ਦੁੱਧ ਵਾਲੇ ਭਾਅ ਜੀ, ਦੁੱਧ ਵਾਲੇ।
ਲਓ ਜੀ ਕਰਿਓ ਚੈੱਕ ਜਰੂਰ ਦੋਸਤੋ, ਬਿਲਕੁਲ ਨਾਰਮਲ ਰੇਟ। ਆਓ ਜੀ ਤਿੰਨ ਨੰਬਰ ਤੇ ਆਓ ਜੀ।
ਗਾੜੀ ਭਾਜੀ ਨੀਲੀ ਰਾਵੀ ਚ ਮਹੀਂ ਆਉਂਦੀ ਜੇ ਤੇ ਜਫਰਾਬਾਦੀ ਵੀ।
ਅੱਛਾ, ਜਫਰਾਬਾਦੀ ਨੀਲੀ ਰਾਵੀ ਹੈ ਨਾ ਜੀ।
ਹਾਂ, ਸੂਆ ਭਾਜੀ ਦੂਜਿਆਂ ਦੇ ਸੀ ਉਹ ਤੀਜਾ ਵਾਲੇ ਕੋਈ, ਬਾਕੀ ਭੈਣ ਭਰਾਵਾਂ ਦੇ ਗੜੀ ਆ, ਚੌਥਾ ਵਾਲੇ, ਪੰਜਵਾਂ ਵਾਲੇ, ਦਸਵਾਂ ਵਾਲੇ, ਆਪਦੀ ਸਮਝ ਵੇਖੇ।
ਸੂਆ ਕਿੰਨਵਾਂ ਜੀ? ਠੀਕ ਹੈ ਜੀ,
ਮੈਂ ਥੋੜੀ ਸਰੀਰ ਉਹਨਾਂ ਸਾਂਭੀ ਨਹੀਂ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਭਾਜੀ ਇਹਨੂੰ ਵੀ ਹੋਏ ਸਾਢੇ ਕੁ ਤਿੰਨ ਮਹੀਨੇ, ਤਿੰਨ ਇੱਕ ਮਹੀਨਾ ਬਣੀ ਨੂੰ ਹੋਇਆ, ਕੋਈ ਗਰੰਟੀ ਨਹੀਂ ਦੇਣੀ, ਦੁੱਧ ਦੇ ਹਿਸਾਬ ਨਾਲ ਦੇਣੀ।
ਜੀ ਇਹ ਬੜੀ ਨੂੰ।
ਅੱਠ ਕਿਲੋ ਦੁੱਧ ਪੱਕਾ ਇਹ ਮੈਂ ਥੱਲੇ ਲੋਹੇ ਵਰਗਾ।
ਅੱਛਾ, ਇਹਦਾ ਬੱਚਾ ਹੈਗਾ ਜੀ?
ਨਹੀਂ ਜੀ, ਬੱਚੇ ਤੋਂ ਬਿਨਾਂ ਇਹ ਪਹਾੜੇ ਤੇ ਮਿਲਦੀ, ਪਹਾੜੇ ਤੇ ਮਿਲਦੀ।
ਇਹ ਬਿਨਾਂ ਬੱਚੇ ਤੋਂ ਪਹਾੜੇ ਦੇ ਮਿਲਦੀ ਹੈ ਨਾ ਜੀ।
ਹਾਂਜੀ ਹਾਂਜੀ
ਠੀਕ ਹੈ, ਅੱਠ ਕਿਲੋ ਦੁੱਧ ਮੰਨ ਕੇ ਕੋਈ ਵੀਹ ਭੈਣ ਭਰਾ ਸੌਦਾ ਕਰ ਰਹੇ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਚ ਪਹੁੰਚ ਕਰਨੀ ਹੈ?
ਇਹਦੀ ਭਾਜੀ ਜਾਇਜ਼ ਹੀ ਆ ਪਹੁੰਚ।
ਹਾਂਜੀ,
ਇਹਦੀ ਆਪਾਂ ਜੈਸ ਨੂੰ ਇਕਵੰਜਾ ਹਜ਼ਾਰ ਦੇ ਵਿੱਚ ਪਹੁੰਚ ਜੀ, ਗੱਡੀ ਕੋ ਆਪ ਦੇ ਲਊਗਾ ਅੜਤਾਲੀ ਹਜ਼ਾਰ ਦੀ।
ਇਕਵੰਜਾ ਹਜ਼ਾਰ ਚ ਹੈ ਨਾ ਜੀ, ਸਭ ਤੋਂ ਛੋਟਾ ਮੁੱਲ।
ਹਾਂਜੀ ਹਾਂਜੀ
ਲਓ ਜੀ ਖੋਲੋ ਜੀ, ਲਿਆਓ ਬਾਹਰ।
ਦੁੱਧ ਪੀਣਾ
ਹਾਂਜੀ, ਦੁੱਧ ਪੀਓ ਜੀ, ਨਵੇਂ ਸਾਲ ਤੋਂ ਅੱਜ ਤੋਂ ਦੁੱਧ ਮਿਲਣਾ ਸ਼ੁਰੂ ਹੋ ਜਾਣਾ ਜੀ। ਹਾਂਜੀ ਹਾਂ, ਘਰ ਦੇ ਦੁੱਧ ਦਾ ਬਹੁਤ ਆਨੰਦ ਹੈ ਭਾਈ। ਹਾਂਜੀ ਹਾਂਜੀ, ਲਓ ਜੀ ਹਾਂਜੀ ਹਾਂਜੀ, ਨੀਲੀ ਰਾਵੀ ਦੇ ਨਾਲ ਕ੍ਰੋਸ ਅੰਗ ਰੱਖਦੀ ਦੋਸਤੋ, ਅੱਠ ਕਿਲੋ ਦੁੱਧ ਬਾਈ ਕਹਿੰਦਾ ਵੀ ਤਿਆਰ ਪੱਕਾ ਥੱਲੇ ਦੇ।
ਹਾਂਜੀ ਹਾਂਜੀ।
ਤੇ ਕਿੰਨੇ ਦੱਸਿਆ ਵਰਿਆਮ ਜੀ ਪਹੁੰਚ? ਇਕਵੰਜਾ ਹਜ਼ਾਰ, ਇਕਵੰਜਾ ਹਜ਼ਾਰ ਦੇ ਵਿੱਚ ਦੀ ਪਹੁੰਚ।
ਇਹਦੀ ਭਾਜੀ ਇਕਵੰਜਾ ਹਜ਼ਾਰ ਚ ਪਹੁੰਚ। ਹਾਂਜੀ ਹਾਂਜੀ ਹਾਂਜੀ।
ਪੂਰਾ ਕੱਦ ਕਾਠ ਵੇਖ ਲਓ, ਚੈੱਕ ਕਰ ਲਓ।
ਆ ਵੇਖੋ, ਲਓ ਲਓ, ਇਹ ਤੁਹਾਨੂੰ ਦੱਸਿਆ ਸਾਂਭੀ ਨਹੀਂ ਮੱਝ ਕਿਸੇ ਨੇ।
ਲਓ ਜੀ ਸੀਲਸ ਲਗਾ ਵੇਖੋ ਜੀ ਪੂਰੀ।
ਵੇਖੋ ਲਓ ਲਓ ਜੀ, ਸਾਡੀ ਕਿਹੜੀ ਇਹ ਘਰ ਦੀ ਕਿਤੇ ਪੱਕੀ ਆ, ਏਦਾਂ ਹੀ ਬਹਿ ਜੇ ਥੱਲੇ ਜਿੱਦਾਂ ਮਰਜ਼ੀ, ਕੋਈ ਗੱਲ ਹੀ ਕੋਈ।
ਲਓ ਜੀ ਦੋਸਤੋ ਐਂ ਕਰ ਲਓ ਚੈੱਕ, ਵੇਖ ਲਓ ਐਂ ਲੱਤਾਂ ਕੱਢ ਕੇ। ਠੀਕ ਹੈ ਜੀ, ਅੱਛਾ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਲੈ ਜਾਓ ਜੀ।
ਇਹ ਜਿੰਨੇ ਆਪਾਂ ਪੈਸੇ ਦੇ ਦੇਣੀ, ਸੀਲਿੰਗਾਂ ਦਾ ਮੁੱਲ ਨਹੀਂ ਆ, ਬਾਕੀ ਆਉਂਦੀ ਨੀਲੀ ਦੇ ਵਿੱਚ ਇਹ।
ਠੀਕ ਹੈ ਜੀ, ਆ ਲਓ ਜੀ ਕਰ ਲਓ ਚੈੱਕ ਜੀ।
ਹਾਂਜੀ,
ਦੋਸਤੋ ਮੈਂ ਦੱਸਾਂ ਕ੍ਰੋਸ ਅੰਗ ਰੱਖਦੀ ਆ, ਮਗਰਲੇ ਖੁਰ ਵਾਈਟ ਹੈ, ਪੂਛ ਵਾਈਟ ਹੈ, ਚਿਹਰਾ ਵੀ ਵਾਈਟ ਥੋੜਾ ਜਿਹਾ ਹੈਗਾ ਜੀ।
ਚਲੋ ਇਹ ਜਿੰਨੇ ਕੋ ਭੈਣਾਂ ਭੁਣਾ ਆਮ ਕਰਕੇ ਚੋਂਦੀਆਂ ਘਰਾਂ 'ਚ, ਜਿਹੜਾ ਮਰਜ਼ੀ ਚੋਲੇ।
ਠੀਕ ਹੈ ਜੀ। ਲਓ ਜੀ ਸੀਲਸ ਲੱਗਦਾ, ਥਣਾਂ ਦੀ ਕੁਆਲਿਟੀ ਵੇਖੋ ਦੋਸਤੋ।
ਹਾਂਜੀ ਹਾਂਜੀ।
ਬਾ ਕਮਾਲ ਥਣ ਲੱਗਾ ਜੀ, ਬਹੁਤ ਵਧੀਆ।
ਦੋ ਹਜ਼ਾਰ ਛੱਬੀ ਦੀ ਪਹਿਲੀ ਵੀਡੀਓ ਆ, ਮਹਾਰਾਜ ਕਿਰਪਾ ਕਰੇ ਆਪਾਂ ਦੁੱਧ ਹੀ ਪਿਉਣਾ ਅੱਜ ਬਸ ਭੈਣ ਭਰਾਵਾਂ ਨੂੰ, ਜ਼ਿਆਦਾ ਨਹੀਂ ਕੋਈ ਕੰਮ ਰੱਖਿਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਸਿਰਫ ਰੁਪਈਆ ਹਜ਼ਾਰ ਪੰਦਰਾਂ ਸੌ ਲੈਣਾ, ਜ਼ਿਆਦਾ ਗੇਮ ਨਹੀਂ ਆਪਣੀ।
ਲਓ ਜੀ, ਕਰਿਓ ਚੈੱਕ। ਠੀਕ ਹੈ ਜੀ, ਆ ਜਾਓ ਜੀ ਨੰਬਰ ਚਾਰ ਤੇ ਆ ਜਾਓ।
ਗਾੜੀ ਆਪਾਂ ਇੰਨੇ ਪੈਸੇ ਨਹੀਂ ਮਹੀਂ ਦੇ ਕਦੀ ਲਾਏ ਤੋਕੜ ਗੱਭਣ ਤੇ।
ਠੀਕ ਹੈ ਜੀ। ਇਹ ਤੋਕੜ ਗੱਭਣ ਗਈ ਜੀ, ਤੋਕੜ ਗੱਭਣ ਕਨਫਰਮ ਚੈੱਕ ਪਾਸ ਜੀ।
ਹਾਂਜੀ, ਇਹ ਭਾਜੀ ਡੇਢ ਮਹੀਨੇ ਦੀ ਏ, ਦੋਹਾਂ ਦੀ ਆਖਿਆ ਡਾਕਟਰ ਨੇ ਡੇਢ ਦੀ ਲਾ ਲੇ।
ਅੱਛਾ ਜੀ, ਅੱਛਾ ਜੀ, ਆਪਣੇ ਲਈ ਚੈੱਕ ਪਾਸ ਨੇ।
ਹਾਂ ਹਾਂਜੀ, ਚੈੱਕ ਪਾਸ ਹੈ ਜੀ, ਡੇਢ ਮਹੀਨੇ ਦੀ ਚੈੱਕ ਪਾਸ ਜੇ।
ਠੀਕ ਜੀ,
ਨੀਲੀ ਰਾਵੀ ਚ ਮਹੀਂ ਆਉਂਦੀ, ਵੱਡਾ ਕੱਦ ਕਾਠ ਜੀ, ਇੱਕ ਪੱਚੀ ਤੀਹ ਦੀ ਮਹੀਂ ਆਉਣੀ ਭਾਜੀ, ਡੇਢ ਦੇ ਲਾਗੇ ਕੋਈ ਸੱਜਰ ਮਹੀਂ ਲੈਣ ਜਾਵੇ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਦੁੱਧ ਬੱਚਾ ਨਹੀਂ ਹੈਗਾ, ਦੋਵੇਂ ਟਾਈਮ ਪਹਾੜੇ ਦੇ ਪੱਕਾ ਅੱਠ ਕਿਲੋ ਤਿਆਰ ਹੈ ਜੀ।
ਆਪਾਂ ਜੇ ਹਿਸਾਬ ਨਾਲ ਹੀ ਉਸ ਹਿਸਾਬ ਨਾਲ ਹੀ ਦੇ ਦੇਣੀ ਆ। ਦੁੱਧ ਅੱਠ ਕਿਲੋ ਮਹੀਂ ਥੱਲੇ ਬੱਚਾ ਨਹੀਂ ਹੈਗਾ। ਹਾਂਜੀ ਹਾਂਜੀ, ਦੋਵੇਂ ਟਾਈਮ ਪਹਾੜੇ ਤੇ ਮਿਲਦੀ। ਹਾਂਜੀ ਹਾਂਜੀ
ਲਓ ਜੀ, ਦੁੱਧ ਅੱਠ ਕਿਲੋ ਤਿਆਰ ਤੇ ਕਨਫਰਮ ਚੈੱਕ ਪਾਸ ਜੇ, ਤੋਕੜ ਗੱਭਣ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਇਹਦਾ ਬਾਈ ਸੂਆ ਕਿੰਨਾ?
ਸੂਆ ਭਾਜੀ ਪਹਿਲੇ ਇਹ ਤੇ ਦੂਜੇ ਦੀ ਬਣੀ ਆ।
ਦੂਜੇ ਹੱਥੇ ਬਣੀ ਹੈ ਨਾ ਜੀ।
ਹਾਂ, ਕੁਆਲਿਟੀ ਵੇਖੋ ਮਹੀਂ ਦੀ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਹਾਂ, ਨੀਲੀ ਦੀ ਮਹੀਂ ਆ ਜੀ।
ਤੇ ਇਹਦਾ ਮਤਲਬ ਇਹਦੀ ਪਹੁੰਚ ਕਿੰਨੇ ਦੀ ਕਰ ਦੇਣੀ?
ਭਾਜੀ ਦੱਸਾਂ ਗੱਲ ਕੀ ਆ, ਕਈ ਤਾਂ ਹੁਣ ਲੱਖ ਲੱਖ ਹੀ ਮੰਗੀ ਜਾਂਦੇ ਵੱਡੀਆਂ ਮਹੀਆਂ ਦਾ। ਤੇ ਦੱਸਾਂ ਦੀ ਗੱਲ ਏਦਾਂ ਹੁੰਦੀ ਆ ਵੀ ਹੈਗਾ ਵੀ ਆ ਡੰਗਰ ਜਦੋਂ ਗੱਭਣ ਹੋ ਜਾਂਦਾ ਨਾ, ਉਦੋਂ ਭਾਜੀ ਡੰਗਰ ਦਾ ਰੇਟ ਆਟੋਮੈਟਿਕ ਵੱਧਦਾ ਹੀ ਵੱਧਦਾ।
ਹਾਂਜੀ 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 ਹਾਂਜੀ, ਵਾਧਾ ਵਾਧਾ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਨਾਲ ਚਲੋ ਦੁੱਧ ਹੈਗਾ ਵਾ, ਜੇ ਹਿਸਾਬ ਲਾਈਏ ਤੇ ਆਮ ਸੱਜਰ ਮਹੀਂ ਕਈ ਏਰੀਆਂ ਅੱਠ ਨੌ ਕਿਲੋ ਹੀ ਦਿੰਦੀਆਂ।
ਹਾਂਜੀ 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 ਹਾਂ, ਤੇ ਇਹ ਮਤਲਬ ਤੋਕੜ ਗੱਭਣ ਸੱਜਰ ਦੇ ਨਾਲ ਦੇਂਦੀ
ਤੋਕੜ ਗੱਭਣ ਇਹ ਭਾਜੀ ਚਲੋ ਕੋਈ ਮੰਨੇ ਨਾ ਮੰਨੇ, ਉਹਦੇ ਪਹਿਲਣ ਝੋਟੀ ਨੇ ਸੱਜਰ ਨੇ ਤੇਰਾਂ ਚੌਦਾਂ ਲੀਟਰ ਦੁੱਧ ਭਰਿਆ ਜੀ।
ਜੀ। ਕੁਆਲਿਟੀ ਚੰਗੀ ਹੈ ਨਾ, ਬਰੀਡ ਵਧੀਆ ਵਧੀਆ।
ਹਾਂ ਹਾਂ, ਆਪਾਂ ਇਹ ਆਨੇ ਵੀ ਚਲੋ ਬਾਰਾਂ ਤੇਰਾਂ ਤੇ ਦਿੱਤਾ ਹੀ ਹੋਊਗਾ।
ਠੀਕ ਹੈ ਜੀ।
ਹਾਂ,
ਤੇ ਹੁਣ ਦੁੱਧ ਕਿੰਨਾ ਦੱਸਿਆ ਜੀ?
ਅੱਠ ਕਿਲੋ ਜੀ, ਅੱਠ ਕਿਲੋ ਜੀ, ਡੇਢ ਮਹੀਨੇ ਦੀ ਗੱਭਣ ਚੈੱਕ ਪਾਸ।
ਅੱਠ ਕਿਲੋ ਲੋਹੇ ਵਰਗਾ ਦੁੱਧ ਤਿਆਰ। ਠੀਕ ਹੈ ਜੀ।
ਹਾਂਜੀ ਹਾਂਜੀ, ਕਰ ਦਈਏ ਇਹਦੀ ਲੱਖ ਚ।
ਇਹਦੀ ਕਿੰਨੇ ਚ ਪਹੁੰਚ ਕਰਨੀ ਹੈ ਜੀ? ਲਓ ਜੀ, ਕਰੋ ਜ਼ਰੂਰ ਜੀ, ਜ਼ਰੂਰ ਕਰੋ ਜੀ, ਜ਼ਰੂਰ ਕਰੋ, ਜ਼ਰੂਰ।
ਹਾਂਜੀ, ਕਿੱਦਾਂ ਦੁੱਧ ਪਿਉਣਾ ਪੂਰੇ ਤਿਹੱਤਰ ਹਜ਼ਾਰ ਦੇ ਵਿੱਚ ਪਹੁੰਚ ਸੌ ਕਿਲੋਮੀਟਰ ਦੀ, ਸੱਤਰ ਹਜ਼ਾਰ ਦੀ ਮਹੀਂ ਦੇਣੀ ਹੈ ਭਾਜੀ, ਨਾਲ ਦੁੱਧ, ਨਾਲ ਨਵੀਂ ਮਹੀਂ ਕੁਆਲਿਟੀ ਵਾਲੀ ਤੇ ਨਾਲ ਗੱਭਣ, ਤਿੰਨ ਚੀਜ਼ਾਂ ਚਾਰ ਜੇ।
ਮੈਂ ਕਿਹਾ ਭਾਜੀ ਕਹਿੰਦਾ ਵੀ ਅੱਛਾ ਜੀ। ਲਓ ਜੀ, ਕਰਿਓ ਚੈੱਕ ਜੀ, ਨਾਲ ਗੱਭਣ ਵੀ ਹੈ ਨਾ ਜੀ। ਠੀਕ ਹੈ, ਲਓ ਜੀ, ਕਰਿਓ ਚੈੱਕ।
ਤੇ ਚੌਥਾ ਨੰਬਰ ਤੇ ਭਾ ਸੂਤਰ।
ਠੀਕ ਹੈ ਜੀ। ਪਹਿਲਾ ਸੂਆ ਸੂਈ, ਦੂਜੇ ਹੱਥੇ ਗੱਭਣ ਜੇ, ਅੱਠ ਕਿਲੋ ਦੁੱਧ ਥੱਲੇ ਤਿਆਰ ਤੇ ਗੱਭਣ ਵੀ ਚੈੱਕ ਪਾਸ ਕਨਫਰਮ, ਤੇ ਰੇਟ ਹੈਗਾ ਜੀ ਤਿਹੱਤਰ ਹਜ਼ਾਰ ਰੁਪਇਆ।
ਹਾਂਜੀ ਹਾਂਜੀ ਹਾਂਜੀ, ਤਿਹੱਤਰ ਹਜ਼ਾਰ ਦੇ ਵਿੱਚ ਪਹੁੰਚ ਸੌ ਕਿਲੋਮੀਟਰ ਦੀ, ਗੱਡੀ ਕੋ ਆਪਦੀ ਲਊਗਾ ਸੱਤਰ ਹਜ਼ਾਰ ਦੀ ਦੇਣੀ।
ਕਰਿਓ ਚੈੱਕ, ਮੈਂ ਤਾਂ ਕੱਦ ਕਾਠ ਵੇਖਿਓ ਜੀ। ਲਓ ਜੀ, ਵੇਖੋ ਜੀ, ਸੱਤਰ ਹਜ਼ਾਰ ਚ ਮੈਂ ਮਿਲ ਜਣੀ ਤੁਹਾਨੂੰ ਜੇ ਕਿ ਵੀਰ ਗੱਡੀ ਆਪਣੀ ਲੈ ਆ।
ਮੈਂ ਨਾ ਭਾਜੀ ਵੱਡੀ ਝੋਟੀ ਤੇ ਕੋਰੀ ਬਹੁਤ ਜ਼ਿਆਦੀ ਆ, ਦੇਖੋ ਆ ਵੇਖੋ।
ਲਓ ਜੀ, ਕਰਿਓ ਜੀ ਚੈੱਕ। ਵੇਖੋ ਜੀ ਦੋਸਤੋ, ਬਾ ਕਮਾਲ ਝੋਟੀ ਹੈ ਜੀ।
ਹਾਂਜੀ, ਬਹੁਤ ਝੋਟੀ ਵੱਡੀ ਹੈ ਜੀ ਪੂਰੀ।
ਲਓ ਜੀ, ਪੂਰੀ ਨਿੱਗਰ ਸਰੀਰ ਦੀ ਵੇਖੋ ਜੀ।
ਹਾਂਜੀ ਹਾਂਜੀ, ਆਦਰ ਲਾਉਣਾ ਇਹਨੇ ਨਾਲ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਹਾਂਜੀ, ਇਹਦੇ ਇੱਕ ਬੰਨੇ ਇੱਕ ਬੰਨੇ।
ਵੇਖੋ ਜੀ, ਇਹ ਚੀਜ਼ ਹੈਗੀ ਆ ਕਨਫਰਮ ਹੋਈ ਹੁਣ, ਚੈੱਕ ਪਾਸ ਕਨਫਰਮ ਹੋਈ ਹੈ ਨਾ ਜੀ।
ਹਾਂਜੀ ਹਾਂਜੀ, ਮੈਂ ਨਾ ਭਾਜੀ ਆਪਾਂ
ਇਹਦਾ ਹੁਣ ਕੋਈ ਡਰ ਨਹੀਂਗਾ, ਇਹ ਹੁਣ ਬਸ ਸਾਂਭਣ ਦੀ ਗੱਲ ਹੈ ਜੀ ਇਹਨੂੰ।
ਜਿਹੜੀ ਆਪਾਂ ਚੈੱਕ ਕਰਾਈ ਆਪਾਂ ਗਰੰਟੀ ਉਹਦੀ ਦੇਣੀ, ਦੂਜੀ ਦੀ ਆਪਾਂ ਦਿੰਦੇ ਨਹੀਂ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕਰਿਓ ਚੈੱਕ, ਥਣਾ ਥਣਾ ਦੀ ਕੁਆਲਿਟੀ ਬਹੁਤ ਵਧੀਆ ਤੇ ਬਿਲਕੁਲ ਨਿੱਕਾ ਜਿਹਾ ਮੁੱਲ। ਆਓ ਜੀ ਅੱਗੇ ਪੰਜ ਨੰਬਰ ਤੇ
ਇਹ ਭਾਜੀ ਮਹੀਂ ਜਿਹੜੀ ਇਹ ਸੂਈ ਜੇ ਤਾਜੀ,
ਜੀ।
ਇਹਨੂੰ ਕੋਈ ਵੀਹ ਕੁ ਦਿਨ ਹੋਏ ਜੇ ਪੱਚੀ ਸੂਈ ਨੂੰ, ਮਹੀਨੇ ਤੋਂ ਅੰਦਰ।
ਅੱਛਾ ਜੀ, ਠੀਕ ਹੈ ਜੀ।
ਇਹਦਾ ਜਿਹੜਾ ਬਹਿਣੀ ਵਾਲਾ ਥਣ ਆ ਨਾ, ਇਹ ਭਾਜੀ ਧਾਰਾਂ ਘੱਟ ਜੀ
ਹਾਂਜੀ, ਬਹਿਣੀ ਵਾਲਾ ਅਗਲਾ ਕਿ ਮਗਰਲਾ?
ਨੇ, ਬਹਿਣੀ ਵਾਲਾ ਮਗਰਲਾ ਇਹਦਾ।
ਅੱਛਾ, ਬਹਿਣੀ ਵਾਲੇ ਪਾਸੇ ਦੇ ਮਗਰਲੇ ਥਾਂ 'ਚ ਧਾਰਾਂ ਘੱਟ ਹੈ ਜੀ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਮਗਰਲੇ ਥਾਂ 'ਚ ਧਾਰਾਂ ਘੱਟ ਆ ਭਾਜੀ।
ਕਿੰਨੀਆਂ ਕੁ ਧਾਰਾਂ ਘੱਟ ਆਉਂਦੀਆਂ ਜੀ?
ਮੰਨ ਲਓ ਚਲੋ ਫਰਕ ਹੈਗਾ ਦੂਜੇ ਥਾਂ ਨੂੰ, ਸਾਡੇ ਅੱਧਾ ਥਾਂ ਲਾ ਲੇ ਕੋਈ।
ਅੱਛਾ ਜੀ, ਅੱਧਾ ਥਣ ਹੋਊਗਾ। ਠੀਕ ਹੈ, ਲਓ ਜੀ, ਸਾਢੇ ਕੁ ਤਿੰਨ ਥਣ ਹੈ ਨਾ ਜੀ।
ਹਾਂਜੀ ਹਾਂ, ਤੇ ਉਦਾਂ ਹਾਂ ਜਿੱਦਾਂ ਮੈਂ ਉਹਦਾ ਪੁੱਠਾ ਪੱਠਾ ਚਲੋ ਚੌਂ ਥਾਂ ਹੁੰਦੇ ਫਿਰ ਤਾਂ ਤੁਹਾਨੂੰ ਪਤਾ ਮੈਂ ਜਾਣੀ ਵੱਡੀ ਤਾਂ।
ਧਾਰਾਂ ਵੈਸੇ ਚੱਲਦਾ ਵਾ ਥਣ ਨਾ ਜੀ। ਜੀ,
ਹੁਣ ਆਪਾਂ ਜਿਹੜੇ ਹਿਸਾਬ ਨਾਲ ਲਈ ਆਪਾਂ ਉਸ ਹਿਸਾਬ ਨਾਲ ਹੀ ਦੇਣੀ ਹੈ।
ਇਹਦਾ ਬੱਚਾ ਹੈਗਾ ਕਿ ਭਰੇ ਦੇ?
ਹਾਂਜੀ ਹੈਗਾ ਬੱਚਾ ਨੇ ਮਰਾ ਦੋ ਝਾਤੀ।
ਲਓ ਜੀ, ਕੱਟੀ ਤੈਨੂੰ ਖਾ ਆ। ਲਓ ਜੀ, ਕੱਟੀ ਜੇ ਮਗਰ ਦੇ
ਕੱਟੀ ਆ ਜੀ ਮਗਰ ਇਹਦੇ, ਕੱਟੀ ਕੱਟੀ।
ਕੋਈ ਵੀਹ ਪੰਜੀ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ, ਹੈ ਨਾ ਜੀ?
ਹਾਂਜੀ ਵੀਹ ਪੱਚੀ ਦਿਨ ਹੋਏ।
ਹਾਂ, ਠੀਕ ਹੈ ਜੀ। ਤੇ ਦੁੱਧ ਵਰਿਆਮ ਕਿੰਨਾ ਤਿਆਰ ਹੈ?
ਦੁੱਧ ਭਾਜੀ ਇਹਦੇ ਥੱਲੇ ਹੈਗਾ ਜੇ ਆਪਣਾ, ਇਹਦੇ ਥੱਲੇ ਭਾਜੀ ਸੱਤ ਕੁ ਲੀਟਰ।
ਸੱਤ ਲੀਟਰ ਜੀ, ਪੱਕਾ ਸੱਤ ਲੀਟਰ ਹੈ ਨਾ ਜੀ?
ਹਾਂ ਸੱਤ ਲੀਟਰ ਪੱਕਾ ਦੁੱਧ।
ਸੱਤ ਲੀਟਰ ਮੰਨ ਕੇ ਕੋਈ ਵੀਰ ਭੈਣ ਭਰਾ।
ਹਜੇ ਕੋਈ ਨਹੀਂ ਆਪਣੇ ਤੋਂ ਆਇਆ ਜਾਂ ਮਾਲ ਇਹ ਨਹੀਂ ਵੀ ਆਪਾਂ ਇਹਨੂੰ ਵੰਡ ਪਾਇਆ ਹਜੇ, ਉਹਨਾਂ ਦੀ ਸੇਵਾ ਦਾ ਜਿਹੜਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਚਿਰ ਦੀ ਪਹੁੰਚ ਕਰਨੀ ਵਰਿਆਮ?
ਪਹੁੰਚ ਭਾਜੀ ਜੇ ਤੇ ਮਹੀਂ ਦਾ ਥਣ ਚੌਥਾ ਵੀ ਚੱਲਦਾ ਹੁੰਦਾ ਫਿਰ ਤੇ ਮੈਂ ਦਾ ਵੇਖ ਲਓ ਕੱਦ ਉਹਦੇ ਜਿੱਡਾ ਜੇ ਪਰਲੀ ਜਿੱਡਾ ਵੱਡਾ ਕੱਦ ਆ ਮਹੀਂ ਦਾ।
ਹਾਂ, ਹਾਂਜੀ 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 ਜੀ,
ਸੂਆ ਦੂਜਾ ਕੋ ਤੀਜਾ ਲਾਲੇ ਚੌਥਾ ਲਾਲੇ ਆਪਦੀ ਸਮਝ ਵੇਖੀ।
ਠੀਕ ਹੈ ਜੀ।
ਹੁਣ ਆਪਾਂ ਜਾਇਜ਼ ਜਿਹਾ ਕਰ ਦਈਏ ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ ਗੱਡੀ ਕੋ ਆਪਦੇ ਲਈ ਪੂਰੇ ਪਚਵੰਜਾ ਹਜ਼ਾਰ।
ਹਾਂਜੀ ਹਾਂਜੀ, ਅਠਵੰਜਾ ਹਜ਼ਾਰ, ਪਚਵੰਜਾ ਹਜ਼ਾਰ ਹੈ ਨਾ ਜੀ?
ਹਾਂਜੀ
ਠੀਕ ਹੈ, ਲਿਓ ਜੀ, ਤੋਰੋ ਜੀ। ਮੁੱਲ ਦੋਸਤੋ ਬਿਲਕੁਲ ਤੁਹਾਨੂੰ ਦੱਸਿਆ ਵੀ ਛੋਟੇ ਛੋਟੇ ਇਸ ਫਾਰਮ ਤੋਂ। ਠੀਕ ਹੈ ਜੀ।
ਹਾਂਜੀ
ਸੱਜਰ ਸੂਈ ਮੱਝ ਜੀ, ਨਾਲ ਕੱਟੀ ਤੁਹਾਨੂੰ ਮਿਲਦੀ ਹੈ।
ਹਾਂ
ਦੋ ਮੱਝਾਂ ਤੁਹਾਨੂੰ ਮਿਲ ਜਾਣੀਆਂ ਜੀ ਅਠਵੰਜਾ ਹਜ਼ਾਰ ਰੁਪਏ 'ਚ, ਤੇ ਉਹਦੇ ਵਿੱਚ ਵੀ ਸੌ ਕਿਲੋਮੀਟਰ ਤੱਕ ਦੀ ਪਹੁੰਚ। ਸੱਤ ਕਿਲੋ ਦੁੱਧ ਜੀ ਤਿਆਰ, ਦੁੱਧ ਸੱਤ ਕਿਲੋ, ਸੱਤ ਕਿਲੋ ਤਿਆਰ ਦੁੱਧ, ਮਗਰ ਕੱਟੀ, ਤੇ ਰੇਟ ਬਿਲਕੁਲ ਨਾਰਮਲ ਅਠਵੰਜਾ ਹਜ਼ਾਰ ਰੁਪਏ।
ਹਾਂਜੀ ਸੱਤ ਕਿਲੋ ਜੀ ਮਗਰ ਕੱਟੀ, ਮਗਰ ਕੱਟੀ। ਹਾਂਜੀ ਹਾਂਜੀ ਹਾਂਜੀ।
ਲਓ ਜੀ, ਕਰਿਓ ਚੈੱਕ।
ਤੇ ਮਗਰਲਾ ਕਬਹਿਣੀ ਵਾਲਾ ਥਣ ਜਿਹੜਾ ਉਹ ਘੱਟ ਜੀ।
ਬਹਿਣੀ ਵਾਲਾ ਮਗਰਲਾ ਥਣ ਦਾ ਘੱਟ ਆ, ਧਾਰਾਂ ਘੱਟ ਆਉਂਦੀਆਂ ਵਾ, ਸਾਢੇ ਤਿੰਨ ਥਣ ਮੰਨ ਕੇ ਤੁਸੀਂ ਚੱਲੋ ਜੀ।
ਹਾਂਜੀ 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 ਹਾਂਜੀ।
ਉਹ ਜੇ ਕੋਈ ਵੀਰ ਭੈਣ ਭਰਾ ਥੋੜੀ ਜਿਹੀ ਮਿਹਨਤ ਕਰ ਲਊਗਾ, ਕਿ ਦਵਾਈ ਬੂਟੀ ਕਰ ਲਊਗਾ, ਚਾਲੂ ਹੋ ਸਕਦਾ ਹੈ ਨਾ ਜੀ। ਹਾਂਜੀ
ਚੱਲਦਾ ਜੀ ਥਣ ਤੇ
ਹਾਂਜੀ ਹਾਂਜੀ ਹਾਂਜੀ। ਨਾਲੇ ਭਾਜੀ ਸੱਜਰ ਸੂਈ ਆ, ਹੈ ਨਾ ਜੀ?
ਥਣ ਚੱਲਦਾ ਪਰ ਆਪਾਂ।
ਸਾਰਾ ਇਹਨੇ ਮਤਲਬ ਛੇ ਸਾਲ ਸਿਆਲ ਸਾਰਾ ਦੁੱਧ ਇਹਨੇ ਬੜੇ ਮਜ਼ੇ ਨਾਲ ਚਵਾ ਦੇਣਾ।
ਹਾਂਜੀ ਹਾਂਜੀ, ਨਾਲੇ ਮਗਰ ਕੱਟੀ ਆ ਜੀ।
ਠੀਕ ਹੈ ਜੀ,
ਹਾਂਜੀ ਆਪਾਂ ਤਾਂ ਉਹ ਦੱਸਣਾ ਜਿਹੜਾ ਹਾਜ਼ਰ ਹੈ।
ਠੀਕ ਹੈ ਜੀ। ਆਓ ਜੀ ਛੇ ਨੰਬਰ ਤੇ।
ਹਾਂਜੀ
ਹਾਂਜੀ
ਆਹ ਭਾਜੀ ਸੂਆ ਦੂਜਾ ਜੇ ਝੋਟੀ ਦਾ, ਬਾਕੀ ਭੈਣ ਭਰਾਵਾਂ ਦੇ ਗਾੜੀ ਆ।
ਜੀ,
ਇਹ ਵੀ ਨਾ ਮਹੀਂ ਸੂਈ ਜੇ ਕੋਈ ਮਹੀਨੇ ਦੇ ਲਾਗੇ ਬੰਨੇ।
ਮਹੀਨੇ ਤਾਜੀ ਸੂਈ ਹੈ ਨਾ ਜੀ?
ਹਾਂਜੀ ਇਹਦੀ ਵੀ ਬੂਛੀ ਹੈਗੀ ਆ, ਵੀ ਦਿਖਾ ਦਿੰਦੇ
ਅੱਛਾ, ਇਹਦੀ ਭੂਸ਼ੀ ਹੈਗੀ ਹੈ ਜੀ। ਠੀਕ ਹੈ ਜੀ। ਲਓ ਜੀ ਦੋਸਤੋ, ਦੋ ਮੱਝਾਂ ਦੀ ਭੂਸ਼ੀ।
ਜਦੋਂ ਬੱਚਾ ਮੈਂ ਤਾਂ ਮਤਲਬ। ਹਾਂਜੀ
ਅੱਛਾ, ਇਹਦੇ ਮਗਰ ਵੀ ਕੱਟੀ ਸੀ ਕੱਟਾ ਸੀ?
ਇਹ ਪਤਾ ਨਹੀਂ ਭਾਜੀ ਕੱਟਾ ਹੈ ਕਿ ਕੱਟੀ ਸੀ, ਇਹਨਾਂ ਨੇ ਬੂਛੀ ਬਣੀ ਉਹਨਾਂ ਬਣਾਈ ਸੀ ਬੂਛੀ ਮਗਰ।
ਅੱਛਾ, ਭੂਸ਼ੀ ਬਣੀ ਬੱਤਰੀ ਲੈਂਦੀ ਉਧਰ ਹੈ ਨਾ? ਠੀਕ ਹੈ ਜੀ,
ਉਹਨਾਂ ਤੋਂ ਵੀਡੀਓ ਵੀ ਹੈਗੀ ਬੰਦਿਆਂ ਤੋਂ, ਆਪਾਂ ਵੀਡੀਓ ਵੀ ਮੰਗਾ ਕੇ ਦੇ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ
ਸੂਈ ਨੂੰ ਦੋਸਤੋ ਮਹੀਨੇ ਦਾ ਟਾਈਮ ਹੈਗਾ। ਦੁੱਧ ਵਰਿਆਮ ਕਰਨਾ ਤਿਆਰ,
ਭਾਜੀ ਮਹੀਨਾ ਲਾ ਲੇ ਕੋਈ ਡੇਢ ਲਾ ਲੇ, ਵੱਡੀ ਗੱਲ।
ਦੁੱਧ ਕਿੰਨਾ ਤਿਆਰ ਨੂੰ ਮੌਕੇ ਦਾ?
ਦੁੱਧ ਭਾਜੀ ਅਸਲ ਸੱਤ ਲੀਟਰ ਜੇ ਪੱਕਾ।
ਸੱਤ ਲੀਟਰ ਮੰਨ ਕੇ ਸੌਦਾ ਕਰ ਲੇ ਕੋਈ ਜੀ।
ਹਾਂਜੀ ਹਾਂਜੀ ਸੱਤ ਲੀਟਰ ਦੀ।
ਠੀਕ ਹੈ ਜੀ। ਇਹਦੀ ਕਿੰਨੇ ਚ ਪਹੁੰਚ ਕਰਨੀ ਜੀ?
ਇਹਦੀ ਵੀ ਭਾਜੀ ਜਾਇਜ਼ ਹੀ ਆ। ਇਹ ਤੇ ਮੰਨ ਲਓ ਜੇ ਬੱਚਾ ਹੁੰਦਾ ਫਿਰ ਤੇ ਝੋਟੀ ਜਾਣੀ ਸੀ ਪੈਂਹਠ ਸੱਤਰ ਹਜ਼ਾਰ ਦੀ, ਦੇ ਦਈਏ ਹੁਣ ਸੱਠ ਦੀ।
ਜੀ ਵੇਖ ਲਓ, ਤੁਹਾਡੀ ਮਰਜ਼ੀ, ਤੁਹਾਡੀ ਮਰਜ਼ੀ ਹੈ।
ਹਾਂਜੀ
ਅਸੀਂ ਤੇ ਮਾਨਤਾਨ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਕਰ ਦਿਓ।
ਜਾਇਜ਼ ਕਰ ਦਈਏ ਉਦੋਂ ਵੀ।
ਜਾਇਜ਼ ਕਰ ਦਈਏ ਜੀ, ਕਿਉਂਕਿ ਇੱਕ ਮੌਸਮ ਝੜੀ ਵਾਲਾ, ਇੱਕ ਸਿਆਲ ਦਾ ਪਹਿਲਾ ਦਿਨ ਹੈ ਸਾਲ ਦਾ ਜੀ।
ਹਾਂਜੀ, ਕੋਈ ਨਹੀਂ ਕਰ ਲਾ ਜੇ ਹਜ਼ਾਰ ਘੱਟ ਸੱਠ ਚ ਪਹੁੰਚ।
ਹਜ਼ਾਰ ਘੱਟ ਸੱਠ, ਉਨਾਹਠ ਹਜ਼ਾਰ ਰੁਪਈਆ ਹੈਗੀ ਕਿ ਜਾਇਜ਼ ਕੋਈ ਥੋੜੀ ਬੜੀ ਹੋਰ?
ਹਾਂਜੀ ਹਾਂ, ਨਹੀਂ ਹਜ਼ਾਰ ਘੱਟ ਸੱਠ ਉਨਾਹਠ ਚ ਪਹੁੰਚ, ਗੱਡੀ ਕੋ ਆਪਦੀ ਲੈਊਗਾ ਤੇ ਛਪੰਜਾ ਹਜ਼ਾਰ।
ਹਾਂ, ਛਪੰਜਾ ਹਜ਼ਾਰ ਹੈ ਨਾ ਜੀ।
ਹਾਂਜੀ
ਦੋ ਮੱਝਾਂ ਦਾ ਰੇਟ ਛਪੰਜਾ ਛਪੰਜਾ ਹਜ਼ਾਰ ਰੁਪਈਆ ਹੋ ਗਿਆ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਸੱਤ ਕਿਲੋ ਦੁੱਧ ਮੌਜੂਦਾ ਤਿਆਰ, ਬੂਸ਼ੀ ਦੇ ਮਿਲਦੀ ਜੇ ਸੂਈ ਨੂੰ ਕੋਈ ਮਹੀਨਾ, ਸਵਾ ਮਹੀਨਾ, ਡੇਢ ਮਹੀਨਾ ਵੀ ਹੋ ਗਿਆ ਹੋਊਗਾ।
ਬੂਛੀ ਤੇ ਮਿਲਦੀ ਆ ਜੀ, ਪਹਾੜੇ ਤੇ ਮਿਲਦੀ ਆ।
ਠੀਕ ਹੈ ਜੀ। ਤੇ ਇਹਦੀ ਹੈਗੀ ਜੇ ਪਹੁੰਚ ਪੂਰੇ ਉਨਾਹਠ ਹਜ਼ਾਰ ਦੇ ਵਿੱਚ, ਇੱਕ ਘੱਟ ਸੱਠ ਹਜ਼ਾਰ ਦੇ ਵਿੱਚ ਦੀ ਪਹੁੰਚ
ਗੱਡੀ ਕੋ ਆਪਦੀ ਲੈ ਆਊ ਤੇ ਛਪੰਜਾ ਹਜ਼ਾਰ ਦੀ।
ਛਪੰਜਾ ਹਜ਼ਾਰ ਦੀ ਹੈ ਨਾ ਜੀ।
ਹਾਂਜੀ,
ਨਾਰਮਲ ਨਿੱਕੇ ਨਿੱਕੇ ਰੇਟ। ਆਹ ਥਣਾਂ ਦੀ ਕੁਆਲਿਟੀ ਕਰਿਓ ਚੈੱਕ। ਹਾਂਜੀ, ਬਹੁਤ ਵਿਰਲੇ ਆ ਜੀ ਥਣਾਂ ਦੀ ਸਪੇਸ।
ਬਾਕੀ ਇਹ ਨਹੀਂ ਵੀ ਕੋਈ ਪੁਰਾਣੀ ਆ, ਆਪਦੀ ਸਮਝ ਵੇਖੇ ਕੋਈ।
ਆਹ ਵੇਖੋ ਜੀ, ਕਰਿਓ ਚੈੱਕ ਇਹਦੀ ਫੇਸ ਕੁਆਲਿਟੀ।
ਆ ਵੇਖੋ ਹੈਗੀ ਝੋਟੀ ਜ਼ਮੀਨ ਕੁਆਲਿਟੀ ਸਿੰਘਾਂ ਸੁੰਗਾਂ ਦੀ ਵਧੀਆ।
ਲਓ ਜੀ, ਝੋਟੀਆਂ ਦੇ ਵਿੱਚ ਹੀ ਹੈ ਜੀ ਇਹ ਜੀ।
ਹਾਂਜੀ ਹਾਂਜੀ।
ਲਓ ਜੀ, ਲੈ ਜਾਓ ਜੀ।
ਚਲੋ ਜੇ ਕੋਈ ਗਾਂ ਦੁੱਧ ਦੱਧ ਪੀ ਕੇ ਆਪਦੀ ਬਣਾਊਗੀ ਗਾਂ ਤੇ ਫੇਰ ਵਾਧੇ ਬੰਦੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਕਰਿਓ ਚੈੱਕ ਦੋਸਤੋ, ਨਿਖੜਵੇਂ ਚਾਰੇ ਥਣ, ਗੈਪ ਦੇ ਵਿੱਚ ਕੋਈ ਫੋਟ ਛਾਂਗਣੀ ਨਾਲ। ਲੈ ਜਾਓ ਜੀ। ਛੇ ਨਗ ਦੋਸਤੋ ਤੁਹਾਨੂੰ ਦਿਖਾਤੇ ਅੱਜ ਦੀ ਵੀਡੀਓ ਦੇ ਵਿੱਚ। ਇਹ ਨਵੇਂ ਸਾਲ ਦੋ ਹਜ਼ਾਰ ਛੱਬੀ ਦੀ ਪਹਿਲੀ ਵੀਡੀਓ ਆਪਣੀ ਇਸ ਫਾਰਮ ਤੋਂ ਜਿਹੜੀ ਬਣਨ ਲੱਗੀ ਹੈ। ਤੇ ਛੇਆਂ ਦੇ ਛੇ ਨਗ ਜਿਹੜੇ ਸੂਏ ਸਵਾਏ ਜੀ। ਦੋ ਮੱਝਾਂ ਭੂਸ਼ੀ ਵਾਲੀਆਂ, ਇੱਕ ਮੱਝ ਬੱਚੇ ਵਾਲੀ ਤੇ ਇੱਕ ਮੱਝ ਤੋਕੜ ਗੱਭਣ ਜੀ। ਰੇਟ ਡਿਟੇਲ ਹਰ ਇੱਕ ਚੀਜ਼ ਤੁਹਾਨੂੰ ਵੀਡੀਓ ਦੇ ਵਿੱਚ ਇਕੱਲੇ ਇਕੱਲੇ ਨਗ ਦੀ ਦੱਸੀ ਗਈ ਹੈ, ਤੋੜ ਕੇ ਦਿਖਾਤੇ ਆ। ਸੋ ਬੇਨਤੀ ਇਹੋ ਹੀ ਹੈ ਲਾਸਟ ਵਿੱਚ, ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਬਾਈ ਦਾ ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਇਹ ਵੀਡੀਓ ਬਣਾਈ ਹੈ ਛੇ ਨਗ ਮੱਝਾਂ ਦੀ। ਤੇ ਬਾਈ ਜੀ ਫੋਨ ਨੰਬਰ ਕਿਹੜਾ ਫੇਰ ਆਪਣਾ ਕਨਫਰਮ ਕਰ ਦਿਓ।
ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ ਜੀ, ਠੀਕ ਹੈ ਜੀ।
ਹੱਥ ਜੋੜ ਕੇ ਇਹ ਬੇਨਤੀ ਜੇ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਕਰੋ।
ਹਾਂਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਲਾਸਟ ਵਿੱਚ ਵੀ ਦੋਸਤੋ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ।